ਡੱਲੇਵਾਲ ਸਾਹਿਬ ਦਾ ਅਪੀਲ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਜੇਕਰ ਭੋਜਰਾਜ ਜੀ ਦੇ ਨਾਲ ਗੱਲਬਾਤ ਹੋ ਸਕੇ ਤੇ ਉਹਨਾਂ ਦਾ ਵੀ ਸਵਾਗਤ ਕਰਾਂਗੇ। ਆਪਣੇ ਡੱਲੇਵਾਲ ਸਾਹਿਬ ਕੀ ਅਪੀਲ ਕਰ ਰਹੇ ਨੇ, ਉਹ ਸੁਣਦੇ ਹਾਂ।
किसान भाइयों, राम राम, सत श्री अकाल। आप सबको पता है कि एमएसपी की लड़ाई लड़ी जा रही है। जो जो देश के लोग इस एमएसपी की लड़ाई का हिस्सा हैं और मजबूती से इस लड़ाई को लड़ना और जीतना चाहते हैं, उन सब से मेरी हाथ जोड़ के निवेदन है कि मैं आप सबसे 4 तारीख को, 4 जनवरी को खनौरी बॉर्डर पे आप सबको देखना चाहता हूँ, आप सबके दर्शन करना चाहता हूँ। 4 तारीख को खनौरी बॉर्डर पे आप सब ने वहाँ पे मुझे दर्शन देने की कृपालता करनी। मैं आपका बहुत बहुत आभारी होऊंगा। धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦੋਸਤੋ, ਇਹ ਸਨ ਜੀ ਡੱਲੇਵਾਲ ਸਾਹਿਬ ਦੀ ਅਪੀਲ ਜਿਹੜੀ ਉਹਨਾਂ ਨੇ ਅੱਜ ਕੀਤੀ ਹੈ। ਕੱਲ੍ਹ ਨੂੰ ਜਿਹੜੀ ਹੈ ਮਹਾਪੰਚਾਇਤ ਹੋਣੀ ਹੈ ਤੇ ਖਨੌਰੀ ਬਾਰਡਰ ਤੋਂ ਪਿਛਲੇ ਦਿਨਾਂ ਦੇ ਵਿੱਚ ਆਪਣੀ ਗੱਲ ਰਹਿ ਗਈ ਸੀ ਤੇ ਅੱਜ ਗੱਲਬਾਤ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਭੋਜਰਾਜ ਜੀ, ਜੀ ਆਇਆਂ ਨੂੰ ਜੀ, ਨਿੱਘਾ ਸਵਾਗਤ ਹੈ। ਬਗੈਰ ਤੁਹਾਨੂੰ ਨੋਟਿਸ ਦਿੱਤੇ ਹੀ ਮੈਂ ਤੁਹਾਨੂੰ ਲਾਈਨ ਦੇ ਉੱਤੇ ਲੈ ਰਿਹਾ। ਬਾਕੀ ਤੁਸੀਂ ਦੱਸ ਦਿਓ ਜੀ ਕਿ ਜੇਕਰ 5-7 ਮਿੰਟ ਹੈ ਤਾਂ ਜ਼ਰੂਰ ਸਰੋਤਾ ਪਰਿਵਾਰ ਦੇ ਰੂਬਰੂ ਤੁਹਾਨੂੰ ਕਰਨ ਦੀ ਕੋਸ਼ਿਸ਼ ਹੈ ਜੀ।
ਸਤਿ ਸ਼੍ਰੀ ਅਕਾਲ ਭੁਪਿੰਦਰ ਸਿੰਘ ਜੀ ਔਰ ਸਾਰੇ ਸੁਣਨ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਐਵੇਂ ਆ ਜੀ ਕਿ ਉਸ ਦਿਨ ਨਾ ਨੈਟਵਰਕ ਦੀ ਕਾਫੀ ਸਮੱਸਿਆ ਆ ਗਈ ਸੀ ਤੇ ਗੱਲ ਹੋ ਨਹੀਂ ਸਕੀ, ਸੋ ਯਤਨ ਕਰਦੇ ਹਾਂ ਅੱਜ
ਜੀ। ਜ਼ਰੂਰ ਜੀ।
ਦੁਬਾਰੇ ਕਰਨ ਦੀ ਜੀ।
ਜੀ, thank you ਜੀ, ਬਹੁਤ ਬਹੁਤ ਸ਼ੁਕਰੀਆ। 15 ਕੁ ਮਿੰਟ ਹੀ ਤੁਹਾਡੇ ਲਵਾਂਗਾ ਮੈਂ ਤੇ ਕਿਉਂਕਿ ਬਿਜੀ ਸ਼ਡਿਊਲ ਜਾਂ ਹੋਰ ਸਾਰੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ, ਕੱਲ੍ਹ ਦੀ ਜਿਹੜੀ ਹੈ ਮਹਾਪੰਚਾਇਤ ਵੀ ਹੋਣੀ ਹੈ ਤੇ ਡੱਲੇਵਾਲ ਸਾਹਿਬ ਦੀ ਅਪੀਲ ਜਾਂ ਕਹਿ ਸਕਦੇ ਹਾਂ ਸਭ ਤੋਂ ਪਹਿਲਾਂ ਸੁਪਰੀਮ ਕੋਰਟ ਦੀ ਗੱਲ ਕਰੀਏ ਤਾਂ ਭੋਜਰਾਜ ਜੀ, ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਅਸੀਂ ਮਰਨ ਵਰਤ ਦੇ ਉੱਤੇ ਕੋਈ ਟੀਕਾ ਟਿੱਪਣੀ ਨਹੀਂ ਕੀਤੀ ਹੈ, ਸਿਰਫ ਤੇ ਸਿਰਫ ਉਹਨਾਂ ਨੂੰ ਜਿਹੜੀ ਹੈ ਡਾਕਟਰੀ ਸਹਾਇਤਾ ਦੇਣ ਦੀ ਗੱਲ ਕੀਤੀ ਹੈ। ਬਾਕੀ ਕੁਝ ਮੀਡੀਆ ਤੇ ਕੁਝ ਜਿਹੜੇ ਜਥੇਬੰਦੀਆਂ ਦੇ ਕੁਝ ਨੁਮਾਇੰਦੇ ਨੇ, ਉਹ ਇਸ ਨੂੰ ਜਿਹੜਾ ਗੁੰਮਰਾਹ ਕਰ ਰਹੇ ਨੇ। ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਨਹੀਂ ਦੇਖੋ, ਸੁਪਰੀਮ ਕੋਰਟ ਤਾਂ ਸਾਫ਼ ਜਿਹੜੀ ਹੈ ਉਹ ਗੱਲ ਕਰਦੀ ਹੈ ਕਿ ਇਹ ਮਤਲਬ ਇਹਨਾਂ ਨੂੰ ਟ੍ਰੀਟਮੈਂਟ ਦੀ ਜ਼ਰੂਰਤ ਹੈ, ਇਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾਵੇ, ਹਨਾ।
ਜੀ।
ਇਹ ਤਾਂ ਗੱਲ ਇਸ ਤੋਂ ਵਧਾ ਕੇ ਵੀ ਗੱਲ ਜਿਹੜੀ ਹੈ ਉਹ ਕਿਸੇ ਨੇ ਨਹੀਂ ਕੀਤੀ, ਪਰ ਨਾਲ ਇਹ ਗੱਲ ਜ਼ਰੂਰ ਹੈ ਤੇ ਉਹਨਾਂ ਇਹ ਗੱਲ ਕਹੀ ਹੈ ਕਿ ਉਹਨਾਂ ਨੂੰ ਕਿਸੇ ਵੀ ਮਤਲਬ ਢੰਗ ਨਾਲ ਜਿਹੜਾ ਹੈ ਉਹ ਹਸਪੀਟਲ ਐਡਮਿਟ ਕਰਵਾਇਆ ਜਾਵੇ।
ਜੀ।
ਇਹੀ ਤਾਂ ਗੱਲ ਸਖਤ ਆ ਜਾਂਦੀ ਹੈ ਨਾ ਕਿ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਜਾਵੇ।
ਬਿਲਕੁਲ ਜੀ।
ਤੇ ਇਹੀ ਗੱਲ ਜਿਹੜੀ ਹੈ ਇਹ ਸ਼ੱਕ ਦੇ ਘੇਰੇ ਦੇ ਵਿੱਚ ਹੈ ਸਾਨੂੰ ਪਹਿਲਾਂ ਹੀ ਹੈ ਕਿ ਸੁਪਰੀਮ ਕੋਰਟ ਵੀ ਸਿਆਸੀ ਫੈਸਲੇ ਦੇ ਰਹੀ ਹੈ।
ਜੀ। ਬਿਲਕੁਲ ਜੀ।
ਕੋਰਟ ਦੇ ਆਪਣੇ ਫੈਸਲੇ ਨਹੀਂ ਆ, ਸਿਆਸੀ ਫੈਸਲੇ ਕਰਵਾਏ ਜਾਂਦੇ ਆ।
ਜੀ।
ਜਿਹੜੀ ਗੱਲ ਕੇਂਦਰ ਸਰਕਾਰ ਖੁਦ ਨਹੀਂ ਕਹਿਣਾ ਚਾਹੁੰਦੀ, ਜਿਹੜਾ ਗ੍ਰਹਿ ਵਿਭਾਗ ਖੁਦ ਨਹੀਂ ਕਹਿਣਾ ਚਾਹੁੰਦਾ, ਨਰਿੰਦਰ ਮੋਦੀ ਤਾਂ ਆਪਣੇ ਮੂੰਹੋਂ ਕਹਿੰਦਾ ਹੀ ਨਹੀਂ ਨਾ, ਕਰਵਾਉਂਦਾ ਹੈ ਉਹ ਸਾਰਾ ਕੁਝ।
ਬਿਲਕੁਲ।
ਸੋ ਉਹ ਹੁਣ ਸੁਪਰੀਮ ਕੋਰਟ ਰਾਹੀਂ ਕਰਵਾ ਰਹੇ ਆ।
ਜੀ।
ਸੋ ਅਸੀਂ ਮਾਣਯੋਗ ਸੁਪਰੀਮ ਕੋਰਟ ਕਹਿੰਦੇ ਆ, ਪਰ ਮਾਣਯੋਗ ਸੁਪਰੀਮ ਕੋਰਟ ਇਸ ਚੀਜ਼ ਵਾਲੇ ਪਾਸੇ ਆਵੇ ਕਿ ਉਹ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਇਹਨਾਂ ਨੇ ਮੰਗਾਂ, ਜਿਹੜਾ ਸਮੇਂ-ਸਮੇਂ ਦੇ ਉੱਤੇ ਇਹ ਖੁਦ ਕਹਿੰਦੇ ਰਹੇ ਆ ਵੀ MSP ਤੋਂ ਘੱਟ ਕੋਈ ਨਾ ਖਰੀਦੇ, ਅਜਿਹੀ ਵਿਵਸਥਾ ਹੋਣੀ ਚਾਹੀਦੀ, ਜਾਂ ਸਾਡੇ ਨਾਲ ਸਮੇਂ-ਸਮੇਂ ਤੇ ਇਹਨਾਂ ਨੇ ਲਿਖਤੀ ਰੂਪ 'ਚ ਵਾਅਦੇ ਕੀਤੇ, ਉਹਨਾਂ ਨੂੰ ਪੂਰਿਆਂ ਕਰਵਾਉਣ ਵਾਲੇ ਪਾਸੇ ਸੁਪਰੀਮ ਕੋਰਟ ਜੇਕਰ ਸੰਜੀਦਾ ਹੋਵੇ ਤਾਂ ਸਾਰਾ ਠੀਕ ਹੈ।
ਜੀ। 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 ਜੀ।
ਸੋ ਸੁਪਰੀਮ ਕੋਰਟ ਦੀ ਜੋ ਕਾਰਵਾਈ ਹੈ ਉਹਨੂੰ ਅਸੀਂ ਸ਼ੱਕ ਦੇ ਘੇਰੇ 'ਚ ਹੀ ਦੇਖਦੇ ਹਾਂ, ਨਾ ਕਿ ਅਸੀਂ ਉਸ ਚੀਜ਼ ਨੂੰ ਮਤਲਬ ਕੋਈ ਨਿਰਪੱਖ ਕਾਰਵਾਈ।
ਜੀ। ਬਿਲਕੁਲ ਜੀ। ਤੇ ਦੂਸਰੇ ਪਾਸੇ ਕੱਲ੍ਹ ਨੂੰ 4 ਤਰੀਕ ਹੈ ਜਨਵਰੀ ਦੀ, ਤੇ ਉਹਦੇ ਵਿੱਚ ਜਿਹੜੀ ਮਹਾਪੰਚਾਇਤ ਵੀ ਹੋ ਜਾ ਰਹੀ ਹੈ ਜਾਂ ਹੋਰ ਜਥੇਬੰਦੀਆਂ ਦੇ ਨਾਲ ਸੰਪਰਕ ਦੀ ਵੀ ਪਿਛਲੇ ਦਿਨਾਂ ਦੇ ਵਿੱਚ ਗੱਲ ਹੋਈ ਸੀ ਕਿ ਉਹਨਾਂ ਦੀ ਵੀ ਬੈਠਕ ਹੋਵੇਗੀ, ਕਿਹੋ ਜਿਹੀ ਪਲੈਨਿੰਗ ਹੈ ਜੀ ਉਸ ਦੇ ਵਿੱਚ?
ਦੇਖੋ, ਜਿਹੜੀਆਂ ਦੂਸਰੀਆਂ ਜਥੇਬੰਦੀਆਂ ਨੇ ਉਹਨਾਂ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਉਹਨਾਂ ਦੇ ਲਈ ਸਾਡੇ ਕੋਲ ਕੋਈ ਜਾਣਕਾਰੀ ਨਹੀਂ।
ਜੀ।
ਉਹ ਆਪਣੇ ਲੈਵਲ ਤੇ ਕੋਈ ਉਹਨਾਂ ਜਥੇਬੰਦੀਆਂ ਦੀ ਕੋਈ ਤੋੜ ਭੰਨ ਦੀ ਜਾਂ ਕੋਈ ਕਿਸੇ ਢੰਗ ਨਾਲ ਕੋਈ ਚੱਲਦੀ ਹੋਵੇ ਵਿਚਾਰ ਚਰਚਾ, ਉਹ ਬਾਹਰੇ ਬਾਹਰ ਦੀ ਗੱਲ ਆ।
ਜੀ।
ਔਰ ਜਿਹੜੀ ਕੋਈ ਸਾਡੇ ਤੱਕ ਪਹੁੰਚ ਨਹੀਂ ਹੈਗੀ, ਉਹ ਸਾਡੇ ਤੋਂ ਕੋਈ ਬਾਹਰ ਦੀਆਂ ਗੱਲਾਂ ਨੇ, ਉਸ ਗੱਲ ਦੇ ਉੱਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ।
ਜੀ। ਉਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਜ਼ਰੂਰ ਟਿੱਪਣੀਆਂ ਕੀਤੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਜਾਂ ਵੱਖਰੇ ਵੱਖਰੇ ਚੈਨਲਾਂ ਦੇ ਵਿੱਚ ਵੀ ਉਹ ਗੱਲ ਆਈ ਹੈ ਕਿ ਡੱਲੇਵਾਲ ਸਾਹਿਬ ਜਾਂ ਕਹਿ ਸਕਦੇ ਹਾਂ ਕਿ ਜਿਹੜੇ ਦੋ ਫੋਰਮ ਨੇ ਉਹ ਸਾਨੂੰ ਜਿਹੜਾ ਹੈ ਕੋਈ ਰਾਹ ਨਹੀਂ ਦਿਖਾ ਰਹੇ। ਇਹਦੇ ਵਿੱਚ ਕੋਈ ਗੱਲ ਕਹਿਣੀ ਚਾਹੋਗੇ?
ਦੇਖੋ ਜੀ, ਜਿਹਨੂੰ ਰਾਹ ਖੁਦ ਨੂੰ ਦਿਸਦਾ ਹੀ ਨਾ ਹੋਏ, ਉਹਨੂੰ ਕੋਈ ਰਾਹ ਕੀ ਦਿਖਾਊਗਾ।
<laughs> ਜੀ ਜੀ।
ਠੀਕ ਹੈ ਜੀ, ਹੈ ਨਾ, ਜਿਹਦੀਆਂ ਅੱਖਾਂ ਹੀ ਨਾ ਹੋਣ ਉਹਨਾਂ ਨੂੰ ਕੀ ਦਿਖਾਵਾਂਗੇ। ਕਈਆਂ ਦਾ ਹੁੰਦਾ ਵੀ ਆਪਰੇਸ਼ਨ ਕਰਕੇ ਅੱਖਾਂ ਦੀ ਰੋਸ਼ਨੀ ਵਧਾਈ ਜਾ ਸਕਦੀ ਹੈ,
ਜੀ। ਜੀ।
ਤੇ ਜਿਹਦੀਆਂ ਅੱਖਾਂ ਹੋਣ ਹੀ ਨਾ, ਉਹਦਾ ਕੀ ਇਲਾਜ ਕੀਤਾ ਜਾ ਸਕਦਾ। ਸੋ ਇਹ ਜਿਹੜੇ ਪਿੱਛੇ ਬੈਠੇ ਆ ਬਿਨਾਂ ਅੱਖਾਂ ਤੋਂ ਨੇ, ਇਹ ਬਿਨਾਂ ਵਜ੍ਹਾ ਐਵੇਂ ਕੋਈ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਨੇ, ਉਹ ਇਹਨਾਂ ਦੀ ਸਮਝ ਹੈ।
ਬਿਲਕੁਲ ਜੀ। ਜੀ। ਤੇ ਵੱਖਰੇ ਵੱਖਰੇ ਸੂਬਿਆਂ ਤੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੀ?
ਦੇਖੋ, ਸੂਬਿਆਂ ਦੀ ਗੱਲ ਇਵੇਂ ਹੈ ਕਿ ਯੂਪੀ, ਬਿਹਾਰ, ਹਰਿਆਣਾ, ਰਾਜਸਥਾਨ ਤੇ ਪੰਜਾਬ ਇਹ ਤਾਂ ਬਹੁਤ ਵਧੀਆ।
ਜੀ।
ਬਾਕੀ ਵੀ ਜਿਹੜਾ ਹੈ ਉਹ ਇੱਥੇ ਆਗੂ ਸਾਡੇ ਕੋਲੇ ਬੈਠੇ ਆ ਔਰ ਜਥਿਆਂ ਦੇ ਰੂਪ ਦੇ ਵਿੱਚ ਆਉਂਦੇ ਆ ਸਾਡੇ ਕੋਲੇ ਉੱਧਰ ਦੇ ਜਿਹੜੇ ਆ ਕਿਸਾਨ।
ਜੀ।
ਔਰ ਉੱਥੇ ਜਿਹੜੀਆਂ ਵੀ ਕੋਈ ਜਿੰਨੇ ਕੁ ਯਤਨ ਕਰ ਸਕਦੇ ਆ, ਉੱਥੇ ਰਹਿ ਕੇ ਵੀ ਉਹ ਯਤਨ ਕਰ ਸਕਦੇ ਆ। ਕਰੀਬ ਕੋਈ 15-16 ਰਾਜ ਹੈ ਜਿਨ੍ਹਾਂ ਦੇ ਵਿੱਚ ਇਸ ਮੋਰਚੇ ਨੂੰ ਸਿੱਧੇ ਰੂਪ ਦੇ ਵਿੱਚ ਬੜਾ ਵਧੀਆ ਹੁੰਗਾਰਾ।
ਜੀ ਜੀ। ਤੇ ਇੱਕ ਗੱਲ ਜਿਹੜੀ ਕਾਫੀ ਇਹ ਵੀ ਧਿਆਨ ਮੰਗਦੀ ਹੈ ਕਿ ਜੇਕਰ ਇਕੱਠ ਵੱਧ ਤੋਂ ਵੱਧ ਹੋ ਜਾਂਦਾ ਹੈ, ਜਿਵੇਂ ਕਿ ਜਥੇਬੰਦੀਆਂ ਵੀ, ਡੱਲੇਵਾਲ ਸਾਹਿਬ ਵੀ ਕਹਿੰਦੇ ਨੇ ਕਿ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਜੁੜੋ, ਜਿਹੜੇ ਨਹੀਂ ਆਏ ਆ ਉਹ ਵੀ ਆ ਕੇ ਮਿਲੋ, ਜਾਂ 40 ਸਾਲ ਪਿਛਲੇ ਜਿਹੜਾ ਉਹਨਾਂ ਨੇ ਕੰਮਕਾਰ ਕੀਤਾ ਹੈ ਜਥੇਬੰਦੀ ਦੇ ਰੂਪ ਦੇ ਵਿੱਚ, ਜਾਂ ਉਹਨਾਂ ਨੇ ਆਪਣੇ ਜਿਹੜਾ ਆਪਣੀ ਵੀ ਗੱਲ ਕੀਤੀ ਹੈ, ਤਾਂ ਉਹਨਾਂ ਨੂੰ ਮਿਲਣਾ ਚਾਹੁੰਦੇ ਨੇ। ਇਹ ਜੇਕਰ ਸਾਰਾ ਕੁਝ ਸੰਭਵ ਹੋ ਜਾਂਦਾ ਹੈ, ਇਕੱਠ ਵੱਡੇ ਪੱਧਰ ਦੇ ਉੱਤੇ ਵੱਡੇ ਰੂਪ ਦੇ ਵਿੱਚ ਕੱਲ੍ਹ ਨੂੰ ਬਣ ਵੀ ਜਾਂਦਾ ਹੈ, ਤਾਂ ਉਹਦੇ ਵਿੱਚ ਕੁਝ ਜਿਹੜੇ ਨੇ ਵਿਦਵਾਨ ਕਹਿ ਲਓ ਜਾਂ ਕੁਝ ਮੀਡੀਆ ਕਹਿ ਲਓ, ਇਹ ਗੱਲਬਾਤ ਚਰਚਾ ਦਾ ਵਿਸ਼ਾ ਹੈ ਕਿ ਆਖਰ ਸਾਬਤ ਕੀ ਕਰਨਾ ਚਾਹੁੰਦੇ ਨੇ।
ਦੇਖੋ, ਸਾਬਤ ਜਿਹੜੀ ਗੱਲ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਹਮੇਸ਼ਾ ਹੀ ਸਰਕਾਰਾਂ ਤੇ ਦਬਾਅ ਵਾਲੀ ਗੱਲ ਹੁੰਦੀ ਹੈ।
ਜੀ।
ਜਿਹੜੇ ਹਾਲਾਤ ਬਣੇ ਸੀਗੇ ਇੱਥੇ ਕਿ ਡੱਲੇਵਾਲ ਸਾਹਿਬ ਨੂੰ ਜਬਰੀ ਚੱਕਿਆ ਜਾਊਗਾ,
ਜੀ।
ਪੰਜਾਬ ਬੰਦ ਦੀ ਜ਼ਬਰਦਸਤ ਕਾਲ ਨੇ ਸਮੀਕਰਨ ਬਦਲ ਕੇ ਰੱਖ ਦਿੱਤੇ ਆ।
ਜੀ।
ਔਰ ਅੱਜ ਤੱਕ ਮੇਰੀ ਸੰਭਾਲ ਦੇ ਵਿੱਚ ਤੇ ਇਤਿਹਾਸ 'ਚ ਇੰਨਾ ਜ਼ਬਰਦਸਤ ਬੰਦ ਨਹੀਂ ਹੋਇਆ।
ਜੀ। 100-150 ਕਰੋੜ ਦਾ ਘਾਟਾ ਪਿਆ ਜੀ। ਬਿਲਕੁਲ ਜੀ।
ਕੋਈ ਧੱਕੇ ਨਾਲ, ਹਾਂ ਘਾਟਾ ਇੱਕ ਵੱਖਰੀ ਚੀਜ਼ ਹੈ, ਲੇਕਿਨ ਦਿਲੋਂ ਮਤਲਬ ਸਮਰਪਣ ਦੀ ਭਾਵਨਾ ਦੇ ਨਾਲ ਲੋਕਾਂ ਦਾ ਸਾਥ ਦੇਣਾ,
ਜੀ। ਜੀ।
ਹਰੇਕ ਵਰਗ ਦਾ,
ਜੀ।
ਬਿਨਾਂ ਕਿਸੇ ਮਤਲਬ ਨਾਰਾਜ਼ਗੀ ਦੇ ਵੀ ਯਾਰ ਅਸੀਂ ਮਜਬੂਰਨ ਬੰਦ ਕਰ ਰਹੇ ਹਾਂ, ਇਹੋ ਜਿਹੀ ਗੱਲ ਪੂਰੇ ਪੰਜਾਬ ਦੇ ਕਿਸੇ ਵੀ ਕੋਨੇ 'ਚੋਂ ਨਹੀਂ ਆਈ।
ਜੀ। ਜੀ।
ਸੋ ਇਹ ਕਦੇ ਹੋਏ ਪੰਜਾਬ ਬੰਦ, ਇਹ ਗੱਲ 'ਚ ਕੋਈ ਸ਼ੱਕ ਨਹੀਂ ਪਹਿਲਾਂ ਵੀ, ਪਰ ਉਹ ਕੋਈ ਜਬਰੀ ਕਰਵਾਏ ਗਏ ਹੋਣਗੇ, ਇਹ ਪੰਜਾਬ ਬੰਦ ਜਬਰੀ ਨਹੀਂ ਕਰਵਾਇਆ।
ਜੀ। ਜੀ।
ਸੋ ਜਿਹੜਾ ਕੱਲ੍ਹ ਦੀ ਕਿਸਾਨ ਮਹਾਪੰਚਾਇਤ ਹੈ, ਇਹ ਵੀ ਇੱਕ ਇਤਿਹਾਸ ਸਿਰਜੇਗੀ।
ਜੀ। ਜੀ ਬਿਲਕੁਲ।
ਬਾਕੀ ਦੇਖਦੇ ਹਾਂ ਸਰਕਾਰਾਂ ਦੇ ਉੱਤੇ ਇਹਨਾਂ ਚੀਜ਼ਾਂ ਦਾ ਕੀ ਅਸਰ ਪੈਂਦਾ, ਲੇਕਿਨ ਜੋ ਇਹਦੇ ਭਾਵਨਾ ਹੈ, ਜੋ ਭਾਵਨਾ ਦੇਖੋ ਡੱਲੇਵਾਲ ਸਾਹਿਬ, ਇਹ ਗੱਲ ਸੱਚ ਆ। ਦੇਖੋ, ਇਹ ਕੋਈ ਪ੍ਰਾਪੇਗੰਡਾ ਨਹੀਂ ਜਿਹੜੀ ਮੈਂ ਕਹਿਣ ਜਾ ਰਿਹਾ
ਜੀ। ਜੀ।
ਕਿ ਬੰਦੇ ਦੇ ਸਵਾਸਾਂ ਦਾ ਕੋਈ ਭਰੋਸਾ ਨਹੀਂ ਹੁੰਦਾ, ਤੇ ਜਿਸ ਇਨਸਾਨ ਨੇ ਆਪਣੀ ਸਾਰੀ ਉਮਰ ਕਿਸਾਨਾਂ ਲਈ ਲਾਈ ਹੋਵੇ
ਜੀ।
ਤੇ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਇਹ ਆ ਵੀ ਬਹੁਤ ਸਾਰੇ ਲੋਕ ਆਉਂਦੇ ਆ, ਕਹਿੰਦੇ ਆ ਮਿਲਣਾ ਡੱਲੇਵਾਲ ਸਾਹਿਬ ਨੂੰ ਜਾਂ ਇਸ ਤਰ੍ਹਾਂ ਗੱਲਾਂ ਬਾਤਾਂ ਜੋ ਵੀ ਹੈ।
ਜੀ।
ਉਹ ਫਿਰ ਇੱਕ ਵਿਚਾਰ ਬਣ ਗਈ ਸੀ ਕਿ ਕਿਉਂ ਨਾ ਮਤਲਬ ਆਪਾਂ ਮੋਰਚੇ ਦੇ ਸਨੇਹੀਆਂ ਨੂੰ, ਡੱਲੇਵਾਲ ਦੇ ਸਨੇਹੀਆਂ ਨੂੰ ਜੋ ਇਸ ਸੰਘਰਸ਼ ਦੇ ਨਾਲ ਜੁੜੇ ਹੋਏ ਲੋਕ ਨੇ ਪੂਰੇ ਭਾਰਤ ਦੇ ਵਿੱਚੋਂ, ਉਹਨਾਂ ਨੂੰ ਇੱਕ ਦਿਨ ਹੀ ਜੇ ਬੁਲਾ ਕੇ ਨਾਲੇ ਡੱਲੇਵਾਲ ਸਾਹਿਬ ਆਪਣੀ ਗੱਲ ਰੱਖ ਲੈਣਗੇ, ਨਾਲੇ ਸੰਗਤਾਂ ਦਰਸ਼ਨ ਕਰ ਲੈਣਗੀਆਂ।
ਜੀ।
ਹਾਲਾਤ ਜਿਵੇਂ ਦੇ ਉਹਨਾਂ ਦੀ ਸਿਹਤ ਦੇ ਆ, ਸਮੇਂ ਦਾ ਕੋਈ ਪਤਾ ਨਹੀਂ ਹੁੰਦਾ।
ਬਿਲਕੁਲ ਜੀ। ਤੇ ਇੱਕ ਪਾਸੇ ਮਹਾਪੰਚਾਇਤ ਹੈ ਕੱਲ੍ਹ ਨੂੰ, ਦੂਸਰੇ ਪਾਸੇ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਉਹਨਾਂ ਨੇ ਜਿਹੜੀ ਹੈ ਸਾਰੇ ਰਾਜਾਂ ਦੀ ਜਿਹੜੀ ਹੈ ਖੇਤੀ ਮੰਤਰੀਆਂ ਦੀ ਬੈਠਕ ਸੱਦੀ ਹੈ, ਜਿਸ ਦੇ ਵਿੱਚ ਪੰਜਾਬ ਦੇ ਗੁਰਮੀਤ ਸਿੰਘ ਖੁੱਡੀਆਂ ਹੋਣੀ ਵੀ ਕੱਲ੍ਹ ਨੂੰ ਸ਼ਾਮਲ ਹੋਣਗੇ। ਉਹਨਾਂ ਨੇ ਖਬਰ ਦੇ ਵਿੱਚ ਤਾਂ ਜ਼ਰੂਰ ਇਹ ਲਿਖਿਆ ਹੈ ਕਿ ਕੱਲ੍ਹ ਨੂੰ ਸ਼ਾਇਦ ਜਿਹੜਾ 11 ਵਜੇ ਮੀਟਿੰਗ ਸ਼ੁਰੂ ਹੋਣੀ ਹੈ ਜੀ, ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣਾਂ ਦਾ ਮੁੱਦਾ ਉਠਾ ਸਕਦੇ ਕਿਹਾ ਹੈ ਜੀ, ਕਿ ਉਠਾਇਆ ਜਾਵੇਗਾ ਜਾਂ ਨਹੀਂ ਉਹਦੇ ਬਾਰੇ ਕੋਈ ਸੰਕੇਤ ਨਹੀਂ ਜੀ।
ਦੇਖੋ, ਸਾਫ਼ ਤੁਸੀਂ ਕਰਤਾ ਵੀ ਉਹਨਾਂ ਨੇ ਗੱਲ ਕੀਤੀ ਹੈ ਵੀ ਕੋਈ ਸੰਕੇਤ ਨਹੀਂ ਹੈ ਕਹਿਣ ਤੋਂ ਭਾਵ, ਤੇ ਸਾਨੂੰ ਕੋਈ ਆਸ ਵੀ ਨਹੀਂ ਹੈਗੀ ਨਾ।
ਜੀ।
ਜੇ ਇਹਨਾਂ ਨੇ ਕੁਝ ਕਰਨਾ ਹੋਏ ਤੇ ਫਿਰ ਤਾਂ ਇੱਥੋਂ ਤੱਕ ਗੱਲ ਜਾਂਦੀ ਨਾ।
ਜੀ।
ਹੁਣ ਇਹਨਾਂ ਨੇ ਪਿੱਛੇ ਜਿਹੜੀ 1 ਜਨਵਰੀ ਨੂੰ ਜਿਹੜਾ ਇਹਨਾਂ ਦੇ ਦੋ ਮੰਤਰੀਆਂ ਨੇ ਬਿਆਨ ਦਿੱਤੇ ਆ ਕਿ ਅਸੀਂ ਜੋ ਸੁਪਰੀਮ ਕੋਰਟ ਕਹੇਗੀ ਉਹ ਕਰਾਂਗੇ। ਤੇ ਸੁਪਰੀਮ ਕੋਰਟ ਤਾਂ ਯਾਰ ਜੋ ਤੁਸੀਂ ਕਹੋਗੇ ਸੁਪਰੀਮ ਕੋਰਟ ਤਾਂ ਉਹ ਕਹੇਗੀ ਨਾ।
ਜੀ। ਬਿਲਕੁਲ।
ਸੁਪਰੀਮ ਕੋਰਟ ਨੂੰ ਤਾਂ ਤੁਸੀਂ ਘੂਰ ਦਿੰਦੇ ਹੋ ਤੇ ਸੁਪਰੀਮ ਕੋਰਟ ਬੋਲਦੀ ਨਹੀਂ।
ਜੀ।
ਸਾਰਾ ਕੁਝ ਤੁਹਾਡੇ ਕੋਲ ਪਿਆ, ਤੁਸੀਂ ਸਾਡੇ ਮਸਲੇ ਨਹੀਂ ਹੱਲ ਕਰਦੇ, ਤਾਂ ਸਾਨੂੰ ਤਾਂ ਕੋਈ ਇਹਨਾਂ ਤੋਂ ਹਾਲ ਦੀ ਘੜੀ ਗੱਲ ਦੀ ਕੋਈ ਆਸ ਵੀ ਨਹੀਂ ਹੈਗੀ।
ਬਿਲਕੁਲ ਜੀ। ਤੇ ਇਹਦੇ ਵਿੱਚ ਕਿਵੇਂ ਦੇਖਦੇ ਹੋ, ਮਸਲਾ ਅਸਲ ਦੇ ਵਿੱਚ ਜਿਹੜਾ ਹੈ ਡੱਲੇਵਾਲ ਸਾਹਿਬ ਦਾ ਵਿਚਾਰਿਆ ਜਾ ਸਕਦਾ ਹੈ ਜਾਂ ਫਿਰ ਜਿਹੜਾ ਸੂਬਿਆਂ ਦੀ ਵੱਖਰੇ ਵੱਖਰੇ ਜਿਹੜਾ ਹੈ ਜਿਹੜਾ 25 ਦਸੰਬਰ ਨੂੰ ਮੇਰੇ ਖਿਆਲ ਨਾਲ ਜਿਹੜਾ ਉਹ ਨੋਟੀਫਿਕੇਸ਼ਨ ਆਇਆ ਸੀ ਕਿ ਭਾਈ ਆ ਜਿਹੜੇ ਤਿੰਨ ਕਾਨੂੰਨ ਆ ਜਾਂ ਉਹ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਲਾਗੂ ਕਰੋ, ਸਹਿਮਤੀ ਮੰਗੀ ਸੀ ਉਹਦੇ ਬਾਰੇ, ਤਾਂ ਕੀ ਇਹ ਮੀਟਿੰਗ ਜਾਂ ਜਵਾਬਦੇਹੀ ਉਹਦੇ ਬਾਰੇ ਹੋ ਸਕਦੀ ਹੈ? ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ?
ਬਿਲਕੁਲ, ਜ਼ਿਆਦਾਤਰ ਤਾਂ ਇਹ ਜਿਹੜੀ ਨਵੀਂ ਖੇਤੀ ਪਾਲਿਸੀ ਸੈਂਟਰ ਲਾਗੂ ਕਰਨਾ ਚਾਹੁੰਦਾ ਸਟੇਟਾਂ ਦੇ ਰਾਹੀਂ, ਉਸੇ ਦੇ ਉੱਤੇ ਇਹਨਾਂ ਨੂੰ ਘੂਰਨਗੇ, ਦਬਕਾ ਮਾਰਨਗੇ ਇਹਨਾਂ ਨੂੰ, ਕੱਲਿਆਂ ਕੱਲਿਆਂ ਨੂੰ ਸੱਦ ਕੇ ਉੱਥੇ ਅੰਦਰ ਵਾੜ ਕੇ, ਤੇ ਸ਼ਾਇਦ ਇਹਨਾਂ ਦੀ ਕਿਤੇ ਕੁੱਟ ਕਟਾਪਾ ਵੀ ਕਰਨ ਵੀ ਤੁਸੀਂ ਲਾਗੂ ਕਿਉਂ ਨਹੀਂ ਕਰਦੇ ਵੀ ਇਸ ਚੀਜ਼ ਨੂੰ।
ਜੀ। ਬਿਲਕੁਲ ਜੀ।
ਜੋ ਮਤਲਬ ਸਾਨੂੰ ਗੱਲ ਲੱਗੀ ਹੈ ਕਿ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਕੋਈ ਸਟੇਟਮੈਂਟ ਆਈ ਹੈ ਵੀ ਮਤਲਬ ਮੈਂ ਇਸ ਚੀਜ਼ ਨੂੰ ਨਹੀਂ ਲਾਗੂ ਕਰ ਸਕਦਾ।
ਜੀ।
ਸੋ ਉਹਨਾਂ ਨੇ ਕੋਈ ਸਾਰੇ ਕੋਈ ਮੰਤਰੀ ਇੱਦਾਂ ਦੇ ਮਤਲਬ ਕਰ ਲਏ ਹੋਣੇ ਆ ਵੀ ਥੋੜ੍ਹਾ ਜਿਹਾ ਜਰਾ ਸਿੱਧੇ ਪਾਸੇ ਆ ਜਾਓ, ਕੋਈ ਨਾ ਕੋਈ ਪੇਚ ਕੱਸਣਗੇ ਇਹਨਾਂ ਦਾ।
ਜੀ। ਬਿਲਕੁਲ ਜੀ। ਤੇ ਕੋਈ ਸੁਨੇਹਾ ਹੋਵੇ ਸੰਗਤ ਲਈ ਜੀ, ਤੇ ਜਾਂ ਫਿਰ ਸਾਡੇ ਵੱਲੋਂ ਕੋਈ ਤੁਸੀਂ ਪਲੇਟਫਾਰਮ ਦੇ ਵੱਲੋਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਤਾਂ ਕੋਈ ਕਮੀ ਪੇਸ਼ੀ ਹੋਵੇ ਜਾਂ ਕੁਝ ਕੀ ਹਾਲਾਤ ਨੇ ਬਾਰਡਰ ਦੇ ਉੱਤੇ? ਚਲੋ ਸਮੇਂ-ਸਮੇਂ ਤੁਸੀਂ ਜਿਹੜਾ ਲਾਈਵ ਵੀ ਹੁੰਦੇ ਹੋ, ਪਰ ਕੁਝ ਜਿਹੜੀਆਂ ਆਪਣੀਆਂ ਵੀ ਪਾਲਿਸੀਆਂ ਹੁੰਦੀਆਂ ਨੇ, ਸਾਰਾ ਕੁਝ ਨਸ਼ਰ ਵੀ ਨਹੀਂ ਕੀਤਾ ਜਾ ਸਕਦਾ। ਤੇ ਹੋਰ ਬਾਕੀ ਸਾਰਾ ਕੁਝ ਸਿਚੁਏਸ਼ਨ ਕਿਹੜੀ ਹੈ ਉੱਥੇ ਬਾਰਡਰ ਦੇ ਉੱਤੇ, ਕਿਹੋ ਜਿਹੀ ਬਣੀ ਹੈ, ਤੇ ਕੱਲ੍ਹ ਦੀਆਂ ਤਿਆਰੀਆਂ ਦੇ ਵਿੱਚ ਜਿਹੜਾ ਹੈ ਕਿਵੇਂ ਜਿਹੜਾ ਸੰਗਤ ਵੀ ਜਾਂ ਸਾਰੇ ਜਿਹੜੇ ਨੇ ਮੈਂਬਰ ਸਾਹਿਬਾਨ ਨੇ ਜਾਂ ਕਿਹੋ ਜਿਹੀਆਂ ਤਿਆਰੀਆਂ, ਤੇ ਕੱਲ੍ਹ ਨੂੰ ਕਿੰਨਾ ਕੁ ਜਿਹੜਾ ਇਕੱਠ ਹੋਣ ਦੀ ਸੰਭਾਵਨਾ ਹੈ ਜੀ?
ਹਾਂ ਦੇਖੋ ਭੁਪਿੰਦਰ ਜੀ, ਗੱਲ ਇਵੇਂ ਹੈ ਕਿ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ, ਸੰਗਤ ਦਿਨ ਬ ਦਿਨ ਵੱਧ ਰਹੀ ਹੈ ਜਿਹੜੀ ਕਿ ਰੋਟੇਸ਼ਨ ਵਾਈਜ਼ ਹੀ ਚੱਲ ਰਹੀ ਹੈ। ਔਰ ਹੁਣ ਕੱਲ੍ਹ ਦੀ ਕਿਸਾਨ ਮਹਾਪੰਚਾਇਤ ਕਾਰਨ ਤਾਂ ਅੱਜ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਬੀਬੀਆਂ ਤੇ ਕਿਸਾਨ ਭਰਾ, ਨੌਜਵਾਨ ਵੱਡੀ ਗਿਣਤੀ 'ਚ ਪਹੁੰਚ ਗਏ ਆ।
ਜੀ।
ਸਾਨੂੰ ਅੱਜ ਦੀ ਤਰੀਕ 'ਚ ਹੀ, ਅੱਜ ਹੀ ਮੋਰਚੇ ਦੀ ਜਿੰਨੀ ਵਿਵਸਥਾ ਸੀਗੀ ਉਹ ਸਾਡੇ ਪ੍ਰਬੰਧ ਥੋੜ੍ਹੇ ਹੈ। ਸਾਨੂੰ ਮਤਲਬ ਗੁਰੂ ਘਰਾਂ ਦੇ ਬਾਹਰ ਆਸਰੇ ਲੈ ਕੇ ਤੇ ਸੰਗਤ ਨੂੰ ਜਿਹੜਾ ਉੱਥੇ ਰਾਤ ਰਹਿਣ ਦੇ ਪ੍ਰਬੰਧ ਕੀਤੇ ਗਏ।
ਜੀ।
ਔਰ ਇੱਥੇ ਰਹਿ ਗਈ ਗੱਲ ਗਿਣਤੀ ਦੀ, ਗਿਣਤੀ ਤਾਂ ਬਹੁਤ ਵੱਡੀ ਹੋ ਜਾਏਗੀ ਜੀ, ਗਿਣਤੀ ਤਾਂ ਕੋਈ 1.5-2 ਲੱਖ ਦੀ ਸੰਭਾਵਨਾ ਹੈਗੀ ਹੈ।
ਜੀ।
ਤੇ ਬਾਕੀ ਮੋਰਚਾ ਸਾਰਾ ਚੜ੍ਹਦੀ ਕਲਾ ਦੇ ਵਿੱਚ ਹੈ।
ਜੀ।
ਕਮੀਆਂ ਪੇਸ਼ੀਆਂ ਤਾਂ ਵੇਖੋ ਜਦੋਂ ਚੱਲਦੇ ਸੰਘਰਸ਼ ਹੁੰਦੇ ਆ ਜੀ, ਉਹ ਕਮੀਆਂ ਪੇਸ਼ੀਆਂ ਨੂੰ ਇਗਨੋਰ ਹੀ ਕੀਤਾ ਜਾਂਦਾ। ਕਮੀਆਂ ਪੇਸ਼ੀਆਂ ਛੋਟੀਆਂ ਮੋਟੀਆਂ ਕੋਈ ਹੁੰਦੀਆਂ ਵੀ ਨੇ, ਚਲੋ ਪਰੇਸ਼ਾਨੀਆਂ, ਸੰਘਰਸ਼ਾਂ ਦੇ ਰਾਹ ਔਖੇ ਹੁੰਦੇ ਆ, ਘਰਾਂ ਵਰਗੀਆਂ ਸਹੂਲਤਾਂ ਤਾਂ ਹੁੰਦੀਆਂ ਨਹੀਂ।
ਬਿਲਕੁਲ ਜੀ।
ਸੋ ਤੁਹਾਡੇ ਪਲੇਟਫਾਰਮ ਤੋਂ ਵੀ ਬਹੁਤ ਵੱਡਾ ਸਹਿਯੋਗ ਮਿਲ ਰਿਹਾ।
Thank you ਜੀ।
ਹੋਰ ਬਹੁਤ ਸਾਰੇ ਜਿਹੜੇ ਕੁਝ ਸੋਸ਼ਲ ਮੀਡੀਆ ਤੇ ਕੁਝ ਚੈਨਲ ਜਿਹੜੇ ਚੰਗਾ ਕੰਮ ਕਰ ਰਹੇ ਆ, ਨਹੀਂ ਤੇ ਬਹੁਤ ਸਾਰੇ ਚੈਨਲ ਤਾਂ ਇਹ ਰਿਕਾਰਡਿੰਗ ਕਰਕੇ, ਕਵਰੇਜ ਕਰਕੇ ਤਾਂ ਬਸ ਉਹਨੂੰ ਰੱਖ ਦਿੰਦੇ ਆ ਤੇ ਉਹਨੂੰ ਚਲਾਇਆ ਨਹੀਂ ਜਾ ਰਿਹਾ।
ਜੀ।
ਜੇਕਰ ਚਲਾਇਆ ਵੀ ਜਾਂਦਾ ਤੇ ਜਿਵੇਂ ਮੈਂ ਇੱਕ ਚੈਨਲ ਦੇ ਉੱਤੇ ਇੱਕ ਦਿਨ ਬੈਠਾ ਡਿਬੇਟ ਦੇ ਵਿੱਚ ਤੇ ਗੱਲਬਾਤ ਜਦੋਂ ਮੈਂ ਕੀਤੀ, ਜਦੋਂ ਫਿਰ BJP ਵਾਲਾ ਸੱਜਣ ਜ਼ਿਆਦਾ ਕਰੇ ਤੰਗ ਤੇ ਫਿਰ ਦੋ ਗੱਲਾਂ ਕੋ ਕੀਤੀਆਂ ਤੇ ਫਿਰ ਉਹਨਾਂ ਨੇ ਅੱਧਾ ਘੰਟਾ ਪਹਿਲਾਂ ਹੀ ਪ੍ਰੋਗਰਾਮ ਬੰਦ ਕਰ ਦਿੱਤਾ।
ਜੀ। ਮਾਈਕ ਲਾ ਲੈਂਦੇ ਨੇ ਜੀ, ਸਾਰਾ ਕੁਝ ਕਰ ਲੈਂਦੇ।
ਜਾਂ ਤਾਂ ਫਿਰ ਉਸ ਚੀਜ਼ ਨੂੰ ਚਲਾਓ ਨਾ, ਫਿਰ ਉਹਨੂੰ ਹੁਣ ਆਪਣਾ ਟਾਈਮ ਪੂਰਾ ਕਰੋ ਤੇ ਉਹਨੂੰ ਕਹੋ BJP ਵਾਲੀ ਨੂੰ ਵੀ ਦੇ ਮੇਰੀਆਂ ਗੱਲਾਂ ਦਾ ਜਵਾਬ।
ਜੀ ਬਿਲਕੁਲ ਜੀ।
ਜਦੋਂ ਪਹਿਲਾਂ ਤਾਂ ਮੈਂ ਸੁਣੀ ਗਿਆ ਉਹਦੀ ਹਰ ਗੱਲ, ਤੇ ਜਦੋਂ ਫਿਰ ਮੈਂ ਥੋੜ੍ਹਾ ਜਿਹਾ ਫਿਰ ਪੈਰ ਖੜਕਾਇਆ ਤੇ ਫਿਰ ਇਹਨਾਂ ਪ੍ਰੋਗਰਾਮ ਬੰਦ ਕਰ ਦਿੱਤਾ। ਸੋ ਅਜਿਹੇ ਵੀ ਕੁਝ ਸਾਡੇ ਹੈਗੇ ਨੇ ਚੈਨਲ ਜਿਨ੍ਹਾਂ ਨੂੰ ਇਹ ਹੁੰਦਾ ਵੀ ਮਤਲਬ ਕੋਈ ਗੱਲ ਜਿਹੜੀ ਹੈਗੀ ਸਰਕਾਰ ਦੇ ਵਿਰੁੱਧ 'ਚ ਨਾ ਜਾਵੇ।
ਜੀ। ਹੈਗੇ ਨੇ ਜੀ, ਬਿਲਕੁਲ ਜੀ। ਜੀ।
ਸੋ ਉਹਨਾਂ ਲੋਕਾਂ ਦਾ ਵੀ ਜ਼ੋਰ ਲੱਗਾ ਹੋਇਆ। ਸੋ ਮੋਰਚੇ ਦਾ ਨੁਕਸਾਨ ਕਰਨ ਦੇ ਉੱਤੇ ਸਰਕਾਰਾਂ ਦਾ ਜ਼ੋਰ ਲੱਗਾ, ਮੋਰਚੇ ਦਾ ਨੁਕਸਾਨ ਕਰਨ ਦੇ ਉੱਤੇ ਕੁਝ ਕਿਸਾਨ ਜਥੇਬੰਦੀਆਂ ਦਾ ਜ਼ੋਰ ਲੱਗਾ, ਮੋਰਚੇ ਦਾ ਨੁਕਸਾਨ ਕਰਨ ਵਾਸਤੇ ਹੋਰ ਅੰਦਰ ਖਾਤੇ ਬਥੇਰਾ ਕੁਝ ਹੋ ਰਿਹਾ।
ਬਿਲਕੁਲ ਜੀ। ਜੀ। ਜੀ।
ਪਰ ਇਹ ਹੱਕ ਸੱਚ ਦੀ ਲੜਾਈ ਜਿਹੜੇ ਲੜਨ ਵਾਲੇ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਆ ਤੇ ਆਪਾਂ ਜਿੱਤਾਂਗੇ ਜ਼ਰੂਰ।
ਜੀ। ਬਿਲਕੁਲ ਜੀ।
ਸੋ ਇਹਨਾਂ ਦੇ ਨਾਲ ਹੀ ਆਪ ਜੀਆਂ ਦਾ ਧੰਨਵਾਦ, ਸ਼ੁਕਰਾਨਾ ਤੇ ਅਪੀਲ ਹੈ ਤੁਹਾਡੇ ਰਾਹੀਂ ਕਿ ਲੋਕਾਂ
ਇੱਕ ਗੱਲ ਮੈਂ ਜਾਂਦੇ ਜਾਂਦੇ ਤੁਹਾਡੇ ਤੋਂ ਹੋਰ ਲਵਾਂਗਾ ਕਿ ਜਿਵੇਂ ਕਿ ਦਿੱਲੀ ਦੇ ਵਿੱਚ ਚੋਣਾਂ ਦਾ ਮਾਹੌਲ ਬਣ ਰਿਹਾ, ਉਹਦੇ ਵਿੱਚ ਜਿਹੜਾ BJP Modi ਸਾਹਿਬ ਤੇ ਨਾਲ ਦੀ ਨਾਲ ਜਿਹੜਾ ਆਮ ਆਦਮੀ ਪਾਰਟੀ ਹੈ, ਉਹਦੇ ਕਾਫੀ ਸਿੰਘ ਫਸ ਰਹੇ ਨੇ। ਤੇ ਉਹਦੇ ਵਿੱਚ ਜਿਹੜਾ ਅੱਜ ਕੇਜਰੀਵਾਲ ਸਾਹਿਬ ਦਾ ਵੀ ਜਿਹੜਾ ਬਿਆਨ ਲੱਗਿਆ ਸੀ ਕਿ ਜਿਹੜਾ ਕੇਂਦਰ ਜਿਹੜੀ ਹੈ ਰੱਦ ਖੇਤੀ ਕਾਨੂੰਨ ਲਾਗੂ ਜਿਹੜੇ ਸੀ ਕਰਵਾਉਣ ਦੀ ਕੋਸ਼ਿਸ਼ ਦੇ ਵਿੱਚ ਹੈ, ਤੇ ਕੇਜਰੀਵਾਲ ਸਾਹਿਬ ਨੇ ਉਹਦੇ ਉੱਤੇ ਜਿਹੜਾ ਆਪਣੀ ਚਾਲ ਖੇਡ ਦਿੱਤੀ ਹੈ। ਤੇ ਦੂਸਰੇ ਪਾਸੇ ਜਿਹੜੇ ਇਸ ਵੇਲੇ ਪ੍ਰੈਜ਼ੈਂਟ ਜਿਹੜੇ ਦਿੱਲੀ ਦੇ ਆਪਣੇ ਮੁੱਖ ਮੰਤਰੀ ਨੇ ਆਤਿਸ਼ੀ ਹੁਣੀ, ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਮੁੱਦੇ ਦੇ ਉੱਤੇ ਕੇਂਦਰ ਅਤੇ ਦਿੱਲੀ ਸਰਕਾਰ ਆਹਮੋ ਸਾਹਮਣੇ ਹੈ। ਤੇ ਕਿਹੋ ਜਿਹਾ ਦੇਖਦੇ ਹੋ ਕਿ ਇਹਦੇ ਉੱਤੇ ਸਿਰਫ ਰਾਜਨੀਤੀ ਹੋਏਗੀ ਕਿ ਕੋਈ ਨਾ ਕੋਈ ਪੱਤਾ ਹੀ ਖੇਡਿਆ ਜਾ ਰਿਹਾ?
ਇਹ ਮਹਾਰਾਜ ਸਾਰੇ ਇਹਨਾਂ ਦੇ ਚੋਣ ਸਟੰਟ ਨੇ ਇਹਨਾਂ ਦੇ ਹੈਗੇ ਕੋਈ। ਕੇਜਰੀਵਾਲ ਮੋਦੀ ਦੇ ਮੂਹਰੇ ਕਿੱਥੋਂ ਬੋਲ ਲੂਗਾ ਜੀ?
ਜੀ।
ਠੀਕ ਹੈ, ਇਹ ਤਾਂ ਗੱਲ ਮੋਦੀ ਨੇ ਤਾਂ ਸਾਰੇ ਕਹਿ ਸਕਦੇ ਹਾਂ ਵੀ ਕੁੱਜੇ 'ਚ ਪਾਏ ਹੋਏ ਆ, ਮੋਦੀ ਦੇ ਅੱਗੇ ਤਾਂ ਕੋਈ ਵੀ ਨਹੀਂ ਬੋਲਦਾ।
ਜੀ।
ਔਰ ਦੂਸਰਾ ਇਹ ਗੱਲ ਹੈ ਕਿ ਚੋਣਾਂ ਆ ਰਹੀਆਂ ਨੇ।
ਜੀ।
ਮੈਨੂੰ ਜੋ ਲੱਗਦਾ ਹੈ, ਇਹ ਜਿਹੜਾ ਧਰਨਾ ਲੱਗਾ ਹੈ ਨਾ,
ਜੀ।
ਇਹਦੇ ਵਿੱਚੋਂ ਵੀ ਨਰਿੰਦਰ ਮੋਦੀ ਦਿੱਲੀ ਸਰਕਾਰ ਬਣਾਉਣ ਸੰਬੰਧੀ ਇਸ ਧਰਨੇ ਨੂੰ ਮੁੱਖ ਰੱਖ ਕੇ ਵੱਡੀ ਗੇਮ ਖੇਡੇਗਾ।
ਜੀ।
ਕਿਉਂਕਿ ਇਹ ਹਮੇਸ਼ਾ ਹੀ ਇਵੇਂ ਦੇ ਜਿਹੜੇ ਆ ਇਹ ਕੰਮ ਇਹ ਕਰਦੇ ਆ।
ਜੀ।
ਇਹ ਧਰਮ ਦੇ ਪੱਤੇ ਖੇਡਣੇ, ਜਾਤੀਵਾਦ ਦੇ ਪੱਤੇ ਖੇਡਣੇ, ਤੇ ਸੋ ਇਹ ਕਾਰਪੋਰੇਟਾਂ ਦੇ ਹਿੱਤ ਦੇ ਵਿੱਚ ਕੰਮ ਕਰਦਿਆਂ ਹੋਇਆਂ ਇਹ ਕਿਸਾਨਾਂ ਨੂੰ ਕੁਛ ਇੱਕ ਵਰਗ ਦੇ ਜਿਹੜਾ ਹੈਗਾ ਉਹ ਖਿਲਾਫ ਦਿਖਾ ਕੇ ਇਹ ਕੁਛ ਨਾ ਕੁਛ ਇੱਦਾਂ ਦਾ ਜਿਹੜਾ ਹੈਗਾ ਇਹ ਜ਼ਰੂਰ ਕਰੇਗਾ।
ਜੀ।
ਸੋ ਮੈਨੂੰ ਕੁਛ ਇੱਦਾਂ ਦੀ ਗੱਲ ਲੱਗਦੀ ਹੈ। ਇਹ ਸੰਘਰਸ਼ ਨੂੰ ਅਜੇ ਸਰਕਾਰ ਤਾਂ ਹੀ ਡਿਲੇ ਕਰ ਰਹੀ ਹੈ ਇਹਨੂੰ, ਜੋ ਮੈਨੂੰ ਲੱਗਦਾ ਇਹਨੂੰ ਅਜੇ ਲੰਬਾ ਖਿੱਚਣਗੇ।
ਖਿੱਚਣਗੇ। ਜੀ, ਤੇ ਉਮੀਦ ਕਰਦੇ ਹਾਂ ਜੀ ਕੱਲ੍ਹ ਦਾ ਵਿੱਚ ਤੁਹਾਡੀ ਸਫਲਤਾ ਹੋਵੇ ਤੇ ਜਿਹੜਾ ਹੈ ਮੌਸਮ ਦੇ ਵਿੱਚ ਵੀ ਕਾਫੀ ਤਬਦੀਲੀ ਆਈ ਹੈ, ਬਾਰਿਸ਼ ਵਗੈਰਾ ਵੀ ਹੋਈ ਹੈ, ਮੌਸਮ ਠੰਡਾ ਵੀ ਹੋਇਆ, ਉਹਦੇ ਨਾਲ ਵੀ ਤਕਰੀਬਨ ਘੁਲਣਾ ਪੈ ਰਿਹਾ ਜੀ।
ਜੀ ਬਿਲਕੁਲ, ਉਹ ਤਾਂ ਹੈ ਹੀ ਹੈ ਜੀ, ਸੰਘਰਸ਼ ਤਾਂ ਹਰ ਪਾਸੇ ਹੀ ਹੈ ਨਾ। ਬਾਰਿਸ਼ ਹੋਈ ਉਦੋਂ ਵੀ ਕਾਫੀ ਪਰੇਸ਼ਾਨੀਆਂ ਸੀਗੀਆਂ, ਪਰ ਚਲੋ ਲੋਕਾਂ ਨੇ ਹੱਸ ਕੇ ਮੁਕਾਬਲਾ ਕੀਤਾ ਵੀ ਕੋਈ ਗੱਲ ਹੀ ਨਹੀਂ, ਸਰਕਾਰਾਂ ਦਾ ਜ਼ਬਰ ਤਾਂ ਬਹੁਤ ਜ਼ਿਆਦਾ, ਮੌਸਮ ਦਾ ਤਾਂ ਕੋਈ ਦਿੱਕਤ ਨਹੀਂ, ਚਲੋ ਹੁੰਦਾ ਹੀ ਹੈ।
ਜੀ।
ਹੁਣ ਵੀ ਠੰਡ ਵੱਧ ਗਈ ਹੈ ਔਰ ਕਿੱਥੇ ਆਪਾਂ ਮਤਲਬ ਜਿਹੜੇ ਸਾਡੇ ਸੀਮਟਡ ਕਮਰੇ ਆ ਉਹਨਾਂ ਦੇ ਵਿੱਚ ਵੀ ਸਰਦੀ ਲੱਗਦੀ, ਉਹਨਾਂ ਦੇ ਵਿੱਚ ਵੀ ਹੀਟਰ ਲਾ ਕੇ ਪੈਣਾ ਪੈਂਦਾ ਹੈ।
ਜੀ।
ਤੇ ਉੱਥੇ ਤਾਂ ਆਪਾਂ ਇੱਕ ਤਰਪਾਲਾਂ ਪਾ ਕੇ ਹੀ ਬਣਾਇਆ ਨਾ ਆਸਰਾ, ਉੱਥੇ ਤਾਂ ਠੰਡ ਹੋਏਗੀ।
ਬਿਲਕੁਲ ਜੀ। ਜੀ।
ਸੋ ਜਿਹੜਾ ਜਜ਼ਬਾ ਹੈ ਜਿਹੜਾ ਇੱਕ ਲੜਨ ਦਾ, ਔਰ ਇੱਕ ਇਹ ਜੋ ਏਡੀ ਵੱਡੀ ਲੜਾਈ ਹੈ ਇਹ ਨਸਲਾਂ ਦੀ ਫਸਲਾਂ ਦੀ ਹੈ, ਜਿਸ ਢੰਗ ਦੇ ਨਾਲ ਇਹ ਕੁਝ ਮੁੱਠੀ ਭਰ ਲੋਕਾਂ ਨੂੰ ਦੇਣਾ ਚਾਹੁੰਦੇ ਆ ਸਾਡਾ ਸਾਰਾ ਇਹ ਕਾਰੋਬਾਰ।
ਜੀ। ਜੀ।
ਤਾਂ ਸੋ ਉਹਦੇ ਅੱਗੇ ਦ੍ਰਿੜਤਾ ਹੈ, ਕਿਉਂਕਿ ਸਾਨੂੰ ਮੂਹਰੇ ਲੱਭਦਾ ਕੁਛ ਨਹੀਂ ਨਾ ਵੀ ਸਾਡਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਚਣਾ ਹੀ ਕੁਛ ਨਹੀਂ ਜੇਕਰ ਆਪਾਂ ਇਹ ਲੜਾਈ ਨਾ ਲੜੀ।
ਬਿਲਕੁਲ ਜੀ, ਬਿਲਕੁਲ।
ਸੋ ਜਜ਼ਬੇ ਦੇ ਮੂਹਰੇ ਇਹ ਜਿਹੜੇ ਠੰਡ ਵਗੈਰਾ ਜਾਂ ਬਾਰਿਸ਼ਾਂ ਵਗੈਰਾ ਨੇ ਉਹ ਜਾਪਦੀਆਂ ਹੀ ਨਹੀਂ ਵੀ ਕੋਈ ਇੱਦਾਂ ਦੀ ਗੱਲ ਹੈਗੀ।
ਜੀ, thank you ਜੀ, thank you Bhojraj ਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ ਜੀ। ਤੇ ਕੁਝ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਸ਼ੁਕਰਾਨਾ ਤੁਹਾਡਾ ਜੀ ਸਮਾਂ ਦੇ ਕੇ ਨਵਾਜਿਆ ਭੁਪਿੰਦਰ ਜੀ।
Thank you ਜੀ।
ਜੀ ਬਸ ਧੰਨਵਾਦ, ਸ਼ੁਕਰਾਨਾ ਜੀ, ਤੁਸੀਂ ਸਾਰੀਆਂ ਗੱਲਾਂ ਕਰ ਲਈਆਂ ਜੀ ਤੇ ਬਸ ਜੀ।
thank you ਜੀ, thank you ਜੀ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਦੋਸਤੋ, ਇਹ ਸਨ ਜੀ ਆਪਣੇ ਨਾਲ ਸੁਖਦੇਵ ਸਿੰਘ ਭੋਜਰਾਜ, SKM ਗੈਰ ਰਾਜਨੀਤਿਕ ਜਿਹੜੀ ਜਥੇਬੰਦੀ ਹੈ, ਦੋ ਫੋਰਮ ਬੈਠੇ ਨੇ ਤੇ ਡੱਲੇਵਾਲ ਸਾਹਿਬ ਦੀ ਗੱਲਬਾਤ ਜਾਂ ਹੋਰ ਸਾਰੀ ਗੱਲਬਾਤ ਚੱਲੀ ਹੈ।
ਸਤਿ ਸ਼੍ਰੀ ਅਕਾਲ ਜੀ।
15 ਕੁ ਮਿੰਟ ਦਾ ਉਹਨਾਂ ਦੇ ਨਾਲ ਸਮਾਂ ਲਿਆ ਸੀ ਤੇ ਇਸ ਵਕਤ ਖਨੌਰੀ ਬਾਰਡਰ ਦੇ ਉੱਤੇ ਹੀ ਨੇ ਤੇ ਕੱਲ੍ਹ ਦੀਆਂ ਜਿਹੜੀਆਂ ਤਿਆਰੀਆਂ ਮਹਾਂਪੰਚਾਇਤ ਦੀਆਂ ਚੱਲ ਰਹੀਆਂ ਨੇ।